ਆਹ ਤਾਂ ਇੰਨੇ ਘਟੀਆ ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀਓ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਤੇ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ, ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜਾਊਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ, ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਆ ਝਾੜੂ ਨਾਲ ਕੋਈ ਪੁੱਛਦਾ? ਆ ਦੇਖੋ ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ, ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਨੂੰ ਪਤਾ ਕਰ ਲਓ ਕਿਹਨੇ ਭਰਤੀ ਕੀਤਾ, ਮੈਂ ਹੀ ਕੀਤਾ ਨਾ। ਤੁਸੀਂ ਦੇਖੋ 70,000 ਪੁਲਿਸ ਹੈ Punjab ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਜੇ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ Punjab, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ। ਆ ਫਰਕ ਹੈ ਆਪਣਿਆਂ ਦਾ। ਗੱਲਾਂ 'ਚ ਨਾ ਆਓ, ਲਾਰਿਆਂ 'ਚ ਨਾ ਆਓ, ਦਿਲ ਤੇ ਹੱਥ ਰੱਖੋ। ਆ ਤੁਹਾਡੀ ਮਾਂ ਪਾਰਟੀ ਹੈ, ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ, ਕੌਮ ਬਚ ਜੂਗੀ, ਨਹੀਂ ਤਾਂ ਖਤਮ ਹੋ ਜੂਗੀ। ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੁਣ। ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ, ਮਹਾਰਾਸ਼ਟਰ ਸਰਕਾਰ ਨੂੰ ਚੇਅਰਮੈਨ ਉਹ ਲਾਉਂਦੀ ਹੈ ਪ੍ਰਧਾਨ।
ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਵੀ ਬਿਹਾਰ ਸਰਕਾਰ ਨੇ ਲੈ ਲਈ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ, ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ। ਅਸੀਂ ਆ ਵੀ ਚੁੱਲ੍ਹੇ ਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਸਜੀਪੀਸੀ, ਅਖੀਰਲਾ ਕਿਲਾ ਤੁਹਾਡਾ।
ਆਹ ਤਾਂ ਇੰਨੇ ਘਟੀਆ ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀਓ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਤੇ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ, ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜਾਊਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ, ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਆ ਝਾੜੂ ਨਾਲ ਕੋਈ ਪੁੱਛਦਾ? ਆ ਦੇਖੋ ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ, ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਨੂੰ ਪਤਾ ਕਰ ਲਓ ਕਿਹਨੇ ਭਰਤੀ ਕੀਤਾ, ਮੈਂ ਹੀ ਕੀਤਾ ਨਾ। ਤੁਸੀਂ ਦੇਖੋ 70,000 ਪੁਲਿਸ ਹੈ Punjab ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਜੇ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ Punjab, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ।
ਆ ਫਰਕ ਹੈ ਆਪਣਿਆਂ ਦਾ। ਗੱਲਾਂ 'ਚ ਨਾ ਆਓ, ਲਾਰਿਆਂ 'ਚ ਨਾ ਆਓ, ਦਿਲ ਤੇ ਹੱਥ ਰੱਖੋ। ਆ ਤੁਹਾਡੀ ਮਾਂ ਪਾਰਟੀ ਹੈ। ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ, ਕੌਮ ਬਚ ਜੂਗੀ, ਨਹੀਂ ਤਾਂ ਖਤਮ ਹੋ ਜੂਗੀ। ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੁਣ। ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ। ਮਹਾਰਾਸ਼ਟਰ ਸਰਕਾਰ ਬਣਾਉਂਦੀ, ਚੇਅਰਮੈਨ ਉਹ ਲਾਉਂਦੀ ਹੈ ਪ੍ਰਧਾਨ।
ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਵੀ ਬਿਹਾਰ ਸਰਕਾਰ ਨੇ ਲੈ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ। ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ। ਅਸੀਂ ਆ ਵੀ ਚੁੱਲ੍ਹੇ ਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਸਜੀਪੀਸੀ, ਅਖੀਰਲਾ ਕਿਲਾ ਤੁਹਾਡਾ।